ਪੰਜਾਬ ਵਿਧਾਨ ਸਭਾ ਖਾਸ ਸੈਸ਼ਨ ਅੱਜ ਯਾਨੀ ਕਿ ਦੂਜਾ ਦਿਨ ਆ, ਸੈਸ਼ਨ ਦੀ ਸ਼ੁਰੂਆਤ ਹੰਗਾਮੇ ਨਾਲ ਹੋਈ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਜਾਣਕਾਰੀ ਦਿੱਤੀ ਕਿ ਸੈਸ਼ਨ ਦੀ ਮਿਆਦ ਦੋ ਦਿਨਾਂ ਲਈ ਵਧਾ ਦਿੱਤੀ ਗਈ ਆ। ਪੰਜਾਬ ਵਿਧਾਨ ਸਭਾ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ। ਹੁਣ ਇਹ ਸੈਸ਼ਨ ਪੰਦਰਾਂ ਜੁਲਾਈ ਤੱਕ ਚੱਲੇਗਾ। ਵਿਰੋਧੀ ਧਿਰ ਕਾਨੂੰਨ ਵਿਵਸਥਾ, ਲੈਂਡ ਪੂਲਿੰਗ ਤੇ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਤਿਆਰੀ ਦੇ ਵਿੱਚ ਨੇ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹਨਾਂ ਨੂੰ ਸਾਫ਼ ਕਰ ਚੁੱਕੇ ਨੇ ਕਿ ਸੈਸ਼ਨ ਦੌਰਾਨ ਹਰ ਮੁੱਦੇ ਤੇ ਵਿਰੋਧੀਆਂ ਨੂੰ ਤਰੀਕ ਅਨੁਸਾਰ ਜਵਾਬ ਦਿੱਤਾ ਜਾਵੇਗਾ। ਬੇਅਦਬੀ ਬਾਰੇ ਕਾਨੂੰਨ ਵੀ ਸਾਰੇ ਪੱਖਾਂ ਦੀ ਸਲਾਹ ਮਗਰੋਂ ਬਣਾਇਆ ਜਾਵੇਗਾ ਤੇ ਬਿੱਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ। ਤਾਂ ਉਧਰੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਂ ਵਧਾਏ ਜਾਣ ਤੋਂ ਬਾਅਦ ਹੁਣ ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਨੂੰ ਮੁੱਦੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ। ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੁੱਦਾ ਉਠਾਉਣ। ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ 'ਚ ਅਨਸਾਰੀ ਤੁਹਾਡੇ ਕਰਕੇ ਆਇਆ, ਪੰਜਾਬ 'ਚ ਗੈਂਗਸਟਰਵਾਦ ਤੁਸੀਂ ਪੈਦਾ ਕੀਤਾ, ਅਸੀਂ ਇਸ ਨੂੰ ਖਤਮ ਕਰਾਂਗੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ। ਤੁਸੀਂ ਕਿਹਾ ਸੀ ਕਿ ਮਜੀਠੀਆ ਨੂੰ ਰੱਸਾ ਪਾ ਕੇ ਲਿਆਵਾਂਗੇ, ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ। ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ, ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਦੇ ਭਾਜਪਾ ਨਾਲ ਕਿੰਨੇ ਡੂੰਘੇ ਸੰਬੰਧ ਨੇ। ਸਿੰਚਾਈ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਬੀਬੀਐਮਬੀ ਤੇ ਸੀਆਈਐਸਐਫ ਤੈਨਾਤੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਦੌਰਾਨ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ ਬੀਬੀਐਮਬੀ ਦੀਆਂ ਅਜਿਹੀਆਂ ਅਹਿਮ ਥਾਵਾਂ ਦੀ ਸੂਚੀ ਭੇਜੀ ਗਈ ਆ ਜੋ ਕਿ ਹੁਣ ਤੱਕ ਸੀਆਈਐਸਐਫ ਦੀ ਸੁਰੱਖਿਆ ਹੇਠ ਨਹੀਂ ਆਉਂਦੀਆਂ ਸੀ। ਪੰਜਾਬ ਰਾਜ ਨੇ ਸੀਆਈਐਸਐਫ ਦੀ ਤੈਨਾਤੀ ਦੇ ਮੁੱਦੇ ਨੂੰ ਦੁਬਾਰਾ ਜਿਹੜਾ ਵਿਚਾਰਿਆ ਤੇ ਸਤਾਈ ਮਈ ਨੂੰ ਜਿਹੜਾ ਦੋ ਹਜ਼ਾਰ ਪੱਚੀ ਤੇ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਬੀਬੀਐਮਬੀ ਨੂੰ ਭੇਜੇ ਪੱਤਰਾਂ ਰਾਹੀਂ ਸੀਆਈਐਸਐਫ ਦੀ ਤੈਨਾਤੀ ਵਿਰੁੱਧ ਆਪਣਾ ਸਖਤ ਇਤਰਾਜ਼ ਦਰਜ ਕਰਵਾਇਆ। ਇਹ ਸਮਝਿਆ ਜਾਂਦਾ ਕਿ ਬੀਬੀਐਮਬੀ ਪੰਜਾਬ ਰਾਜ ਦੀਆਂ ਸਖਤ ਆਪੱਤੀਆਂ ਵਿਰੋਧਾਂ ਦੇ ਬਾਵਜੂਦ ਸੀਆਈਐਸਐਫ ਦੀ ਤੈਨਾਤੀ ਨੂੰ ਅੱਗੇ ਵਧਾਉਣ ਦੀ ਯੋਜਨਾ ਬਣਾ ਰਹੀ ਆ। ਆਖਰੀ ਬੀਬੀਐਮ ਦੀ ਮੀਟਿੰਗ ਜਿਹੜੀ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਈ ਸੀ, ਜਿਸ ਵਿੱਚ ਪੰਜਾਬ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਲਓ ਜੀ, ਪੰਜਾਬ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਅੱਜ ਦੂਜਾ ਦਿਨ ਆ, ਤਾਂ ਉੱਥੇ ਜਿਹੜਾ ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਅਨਸਾਰੀ ਤੁਹਾਡੇ ਕਰਕੇ ਆਇਆ, ਪੰਜਾਬ 'ਚ ਗੈਂਗਸਟਰਵਾਦ ਤੁਸੀਂ ਪੈਦਾ ਕੀਤਾ, ਅਸੀਂ ਇਸ ਨੂੰ ਖਤਮ ਕਰਾਂਗੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ। ਤੁਸੀਂ ਕਿਹਾ ਸੀ ਕਿ ਮਜੀਠੀਆ ਨੂੰ ਰੱਸਾ ਪਾ ਕੇ ਲਿਆਵਾਂਗੇ, ਪਰ ਜਦੋਂ ਅਸੀਂ ਉਹਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ। ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ, ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਦੇ ਭਾਜਪਾ ਨਾਲ ਕਿੰਨੇ ਡੂੰਘੇ ਸੰਬੰਧ ਨੇ।